ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਅੱਜ ਆਏ ਅਸੀਂ ਵੀਡੀਓ ਬਣਾਉਣ ਤੇ ਓਨਾ ਚਿਰ ਅਸੀਂ ਕਰ ਲਈਏ ਗੱਲਾਂ ਬਾਤਾਂ।
ਆਹੋ, ਵੀਡੀਓ ਵਾਲੇ ਅਜੇ ਪਿੱਛੇ ਆਉਣ ਡਏ ਆ, ਕੋਈ ਕੈਮਰਾ ਲੱਭਣ ਡਿਆ, ਉਹਨਾਂ ਦੇ ਪ੍ਰਾਹੁਣੇ ਆ ਗਏ ਆ।
ਆਹੋ।
ਉਹ ਆਂਹਦੇ ਪ੍ਰਾਹੁਣਿਆਂ ਨੂੰ ਘਰ ਚੱਲੋ, ਪ੍ਰਾਹੁਣੇ ਆਂਹਦੇ ਆ ਵੀ ਨਹੀਂ।
ਇਹ ਕਿੰਨੇ ਕੁ ਮੇਲੇ ਵੇਖੇ ਆ ਤੂੰ?
ਮੇਲੇ ਅੰਕਲ ਜੀ, 16-17 ਦਾ ਸਾਡੇ ਪਿੰਡ ਮਠੋਲੇ ਚ।
ਤੁਹਾਡੇ 16-17 ਸੀ?
ਹਾਂਜੀ।
ਅੱਛਾ।
16-17 ਦਾ ਤੇ 18-19 ਦਾ ਭਾਈ ਮਾਨ ਸਾਹਿਬ ਜੀ ਦੇ, ਅੰਕਲ ਜੀ ਹੁਣਾਂ ਦੇ ਪਿੰਡ।
ਆਹਾ।
ਤੇ ਹੁਣ 19-20 ਦਾ, ਨਹੀਂ, 20-21 ਦਾ, 20-21 ਦਾ ਆ ਭੈਣ ਦੇ ਪੇਕੇ। ਕਿੱਥੇ? ਬਾਬੇ ਨੰਦੇ ਦਾ।
ਬਾਬੇ ਨੰਦੇ ਦਾ ਅੱਜ ਵਾ?
ਅੱਜ।
ਬਾਬੇ ਨੰਦੇ ਦੀ ਢਾਬ ਕਹਿੰਦੇ ਆ ਨਾ?
ਅੱਜ ਮੇਲਾ।
ਅੱਜ ਵੀ ਉੱਥੇ ਆ ਨਾ, ਅੱਜ ਵਾ?
ਇੱਕ ਦਿਨ ਕਿ ਦੋ ਦਿਨ ਹੁੰਦਾ ਵਾ?
ਦੋ ਦੋ ਦਿਨ ਹੀ ਹੁੰਦਾ ਜ਼ਿਆਦਾ।
ਭਲਕੇ ਵੀ ਆ?
ਨਹੀਂ, ਅੱਜ ਲਾਸਟ ਡੇ ਆ। ਹਾਂ, ਅੱਜ ਲਾਸਟ ਆ।
ਦਾ ਇੱਕ ਲੰਘ ਗਿਆ ਨਾ।
ਅੱਛਾ।
ਅਖੰਡ ਪਾਠ ਸਾਹਿਬ ਰੱਖੇ ਨੂੰ 2 ਮਹੀਨੇ ਹੋ ਗਏ ਲੱਗਦਾ।
ਠੀਕ, ਲੜੀਵਾਰ ਚੱਲਣ ਡੇ ਕਿ?
ਲੜੀਵਾਰ ਚੱਲ, ਦੋ ਦੋ ਮਹੀਨੇ ਚੱਲਦੇ ਆ, ਸੁੱਖਣਾਂ ਹੀ ਇੰਨੀਆਂ ਹੁੰਦੀਆਂ ਹਨਾ, ਸਾਰੇ ਦੇਵੀ ਦੇਵਤੇ।
ਮੇਲਾ ਸੀ।
ਹਾਂਜੀ, ਕੱਲ੍ਹ ਰਜੋਏ।
ਰਜੋਏ ਵਾਲਾ ਲੰਘ ਗਿਆ ਵਾ?
ਕੱਲ੍ਹ ਸੀਗਾ।
ਕੱਲ੍ਹ ਹੀ ਉੱਥੇ।
ਉੱਥੇ ਕੱਲ੍ਹ ਸੀਗਾ।
ਤੁਸੀਂ ਤੇ ਆਂਹਦੇ ਸੀ 9 ਤਰੀਕ ਦਾ ਰੱਖਿਆ ਗਿਆ ਵਾ।
ਨਹੀਂ, ਉਹ ਰਜੋਏ, ਇਹ ਉਹ ਤੇ ਬਾਬੇ ਅਰਲੀਆਂ ਵਾਲੇ ਦਾ 9 ਨੂੰ।
ਆਹੋ, ਆਹੋ।
ਉਹ ਹੈਗਾ ਹਲੇ।
ਉਹ ਤੇ 9 ਅਕਤੂਬਰ ਨੂੰ ਆਉਣਾ।
ਉਹ ਜਿਹੜੀ ਵੱਡੀ ਜਿਹੀ ਸਮਾਧ ਬਣੀ ਹੋਈ ਇਹਦੇ ਵਿੱਚ ਔਲਖੀ, ਉਹ ਵਾਲਾ?
ਨਹੀਂ, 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 ਬਹੁਤ ਉੱਥੇ ਆ ਉਹ।
ਰਜੋਏ।
ਫੁੱਲ ਖੋਖਰ, ਉਹਦੇ ਬੋਬੀ, ਗਿੱਲ ਬੋਬ।
ਅੱਛਾ, ਠੀਕ ਹੈ, ਠੀਕ ਹੈ।
ਗਿੱਲ ਬੋਬ ਆ 9 ਅਕਤੂਬਰ ਨੂੰ।
ਐਸ ਮਹੀਨੇ ਵਿੱਚ ਅੰਕਲ ਬੜੇ ਮੇਲੇ ਆਉਂਦੇ ਆ।
ਐਸ ਮਹੀਨੇ, ਇਹਨਾਂ ਮਹੀਨਿਆਂ ਦੇ ਵਿੱਚ ਆਉਂਦੇ ਆ ਗੁਰੂਆਂ ਦੇ ਮੇਲੇ, ਤੇ ਜੂਨ ਜੁਲਾਈ ਚ ਆਉਂਦੇ ਆ ਪੀਰਾਂ ਵਾਲੇ ਬਾਬਿਆਂ ਦੇ ਮੇਲੇ, ਕਿੰਨੇ ਹੁੰਦੇ ਆ ਨਾ। ਉਹ ਤੇ ਘਰ ਘਰ ਹੀ ਲੰਗਰ ਹੁੰਦਾ, ਘਰ ਘਰ ਜ਼ਿਆਦਾ ਛੋਲਿਆਂ ਦੀ ਦਾਲ, ਇਹ ਛੋਲੇ ਸਬਜ਼ੀ, ਕਾਬਲੀ ਚਣੇ ਜਿਹਨੂੰ ਕਹਿੰਦੇ ਆ।
ਚਿੱਟੇ ਚਣੇ।
ਤੇ ਦਾਲ ਬਸ। ਤੇ ਜਾਂ ਕੜੀ।
ਲੋਕਾਂ ਦੇ ਚੁੱਲ੍ਹੇ 'ਚ ਘਾਹ ਹੋਊਗਾ।
ਉਧਰ ਵੀ ਤੇ ਐਰਕਾ ਦੇ ਵੀ, ਹਾਂ।
ਤੇ ਜਦੋਂ ਸੰਗ ਦਾ ਮੇਲਾ ਹੁੰਦਾ?
ਸਾਡੇ ਉਦੋਂ ਨਹੀਂ, ਉਦੋਂ ਘੱਟ, ਉਦੋਂ ਘੱਟ।
ਉਹ ਤੋਂ ਬਾਅਦ ਹੋਲੀਆਂ ਦੇ ਮੇਲੇ ਸ਼ੁਰੂ ਹੋ ਜਾਂਦੇ, ਘੱਟ ਕਿਉਂ?
ਸੰਗ ਦਾ ਮੇਲਾ ਉੱਥੇ ਉੱਥੇ ਰੌਣਕ ਲੱਗਦੀ ਜ਼ਿਆਦਾ।
ਨੈਣੀ ਆ ਗਈ ਜੇ ਵਿਆਹ ਤੋਂ ਪਹਿਲਾਂ। ਸਤਿ ਸ੍ਰੀ ਅਕਾਲ।
ਨਹੀਂ, ਮਤਲਬ ਕਿ ਮੇਲੇ ਹੀ ਮੇਲੇ ਆ ਗਏ।
ਨੈਣੀ ਦਾ ਹੁਣ ਵਿਆਹ ਈ ਓ ਤੇ ਹੁਣ ਵੇਖੀਂ ਹੁਣ।
ਨੈਣੀ ਵੇਖੋ ਪਤਾ ਨਹੀਂ ਕੀ ਕਰਦੀ ਆ।
ਅੱਡੀਆਂ ਹੁਣ।
ਨੈਣੀ।
ਹਾਂਜੀ।
ਪ੍ਰਾਹੁਣੇ ਕੀ ਆਂਹਦੇ ਫਿਰ, ਨਹੀਂ ਪੀਣੀ ਚਾਹ?
ਹਾਂ, ਉਹ ਉਧਰ ਕਹਿੰਦੇ ਉੱਥੇ ਬਹਿ ਜਾਂਦੇ ਦੀਦੀ ਹੋਣਾਂ ਵੱਲ।
ਅੱਛਾ।
ਅੱਛਾ।
ਭਾਜੀ ਹੋਣਾਂ ਵੱਲ।
ਜੋਧੇ ਹੋਣਾਂ ਵੱਲ?
ਹਾਂ।
ਅਬੇ ਤੁਸੀਂ ਓਨਾ ਚਿਰ ਉਧਰੋਂ ਬਣਾਓ ਫਿਰ।
ਦੂਜਿਆਂ ਨੂੰ ਮੈਂ ਮਿਲ ਕੇ ਨਹੀਂ ਆਈ।
ਤੁਹਾਡੀ ਭੂਆ?
ਕੌਣ ਦੂਜੇ?
ਉਹ ਨਹੀਂ, ਨਨਾਣ ਵਾ, ਤਾਏ ਦੀ ਕੁੜੀ।
ਅੱਛਾ, ਤਾਏ ਦੀ।
ਆਹੋ।
ਸਾਹਮਣੇ ਘਰ ਵਾਲਿਆਂ ਦੀ, ਲਾਡੀ ਹੋਣਾਂ ਦੀ ਭੈਣ।
ਕਲਾਸਮੇਟ ਆ ਉਹਦਾ।
ਅੱਛਾ, ਜਿਹਨੇ ਬੈਲਟ ਲਾਈ।
ਹਾਂ।
ਲਾਡੀ ਹੋਣਾਂ ਦੀ ਭੈਣ, ਸਾਹਮਣੇ ਘਰ ਵਾਲੇ ਤਾਏ ਹੋਣਾਂ ਦੀ।
ਚੱਲ ਆ ਚੁੱਕੀ।
ਆਓ ਵਿਸਥਾਰ ਵੀ ਕਰਦੇ ਜੀ।
ਦੂਜੀ ਤਰ੍ਹਾਂ ਬਣਾਓ, ਦੂਜੀ ਤਰ੍ਹਾਂ।
ਆਹ ਵਿਚਕਾਰੋਂ ਸੱਚਿਆਂ ਨੂੰ ਕਰਨਾ। ਕੀ ਹਾਲ ਸੋਨੀਆ?
ਵਧੀਆ, ਵੇਖ ਲਓ ਸੀਨ ਕਰਨਾ ਹੈ, ਗਰਮੀ ਬੜੀ ਲੱਗਣ ਦੀ।
ਠੀਕ ਆ, ਹੈ ਹੀ ਗਰਮੀ ਤੇ ਗਰਮੀ ਲੱਗਣੀ ਆ।
ਮੈਂ ਘਰ ਕੀ ਬਹਿਣਾ ਚੱਲ।
ਗੱਲ ਦਿਲ ਦੀ ਦੱਸ ਸੱਜਣਾ ਵੇ ਝੂਠੇ ਲਾਰਿਆਂ 'ਚ ਕੀ ਰੱਖਿਆ। ਗੱਲ ਦਿਲ ਦੀ ਦੱਸ ਸੱਜਣਾ ਵੇ ਝੂਠੇ ਲਾਰਿਆਂ 'ਚ ਕੀ ਰੱਖਿਆ। ਆਜਾ ਦਿਲ ਵਿੱਚ ਵਸ ਸੱਜਣਾ, ਆਜਾ ਦਿਲ ਵਿੱਚ ਵਸ ਸੱਜਣਾ, ਵਿੱਚ ਬਾਰਿਆਂ 'ਚ ਕੀ ਰੱਖਿਆ। ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ 'ਚ ਕੀ ਰੱਖਿਆ।
ਵਿੱਚ ਫੋਨ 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 ਤੋਂ ਫਿਰ ਉਹ ਫੋਨ ਦਾ ਹੋ ਜਾਂਦਾ ਨਾ।
ਹਰਪ੍ਰੀਤ ਸੁਪਨਾ ਬਣ ਜਾਣਾ ਨਾ ਮੇਰਾ,
ਅੱਛਾ,
ਮੈਨੂੰ ਯਾਦ ਤੇਰੀ ਹੋਣੀ ਆ।
ਕਿੱਥੇ ਆ ਹਰਪ੍ਰੀਤ? ਇਹ ਆ ਵੀ ਕਹਿ ਦੂਗਾ ਹਰਪ੍ਰੀਤ ਵੀ ਕੀ ਹੋ ਗਿਆ ਹਨਾ।
ਮੈਂ ਕਿਹਾ ਬੰਦੇ ਦੇ ਚਾਅ, ਵਿਆਹ ਦਾ ਚਾਅ ਹੀ ਬੜਾ।
ਚੱਲ ਅੱਛਾ, ਇਸੇ ਭੱਜ ਨਾਲ ਤੂੰ ਮੇਰੇ ਨਾਲ ਇੰਜ ਇੰਜ ਕਰ ਲਿਆ, ਇੰਜ ਇੰਜ। ਪਰ ਮੇਰਾ ਹੱਥ ਹੀ ਬੜਾ ਜ਼ੋਰ ਦੀ ਘੁੱਟ ਦਿੱਤਾ ਵਾ, ਮੇਰੇ ਪੀੜ ਹੋਣ ਡਈ ਹੱਥਾਂ ਦੀ, ਇੰਨੀ ਜ਼ੋਰ ਥੋੜਾ ਹੱਥ ਘੁੱਟ ਕੇ ਫੜੀ ਜਾਂਦਾ।
ਮੈਂ ਛੁੱਟ ਨਾ ਜਾਵੇਂ,
ਆਹੋ, ਛੁੱਟ ਕੇ ਭੱਜ ਜਾਂਦੀ ਮੈਂ ਹੁਣ, ਜਿਹੜੀ ਆ ਗਈ ਸੀ ਇੱਕ ਵਾਰ, ਹੁਣ ਨਹੀਂ ਨਾ।
ਮੈਂ ਹੱਥ ਨਾ ਛੁੱਟ ਜੇ ਮੈਂ ਕਿਹਾ ਕਿਤੇ।
ਆਹੋ, ਹੁਣ ਨੀ
ਇਹ ਨਹੀਂ ਛੁੱਟਦਾ ਹੁਣ।
ਹੈਂ?
ਇਹ ਨਹੀਂ ਛੁੱਟਦਾ ਹੁਣ।
ਫੜਿਆ ਘੁੱਟ ਕੇ।
ਕਿਉਂ, ਤੁਹਾਨੂੰ ਕਿੱਦਾਂ ਪਤਾ?
ਟੁੱਟੂਗਾ ਉੱਥੇ ਹੀ
ਕਿੱਥੇ?
ਪਤਾ ਹੀ ਆ ਕਿ ਜਦੋਂ ਇੱਕ ਵਾਰੀ ਬੰਦੇ ਦਾ ਫੜਿਆ ਜਾਵੇ ਤਾਂ ਛੁੱਟਦਾ ਬਾਅਦ ਵਿੱਚ।
ਟਿਕਾਣੇ ਹੀ।
ਛਡਾਉਣ ਵੀ ਤਾਂ ਵੀ ਨਹੀਂ ਛੁੱਟਦਾ।
ਪਤਾ ਕੀ ਆਂਦੇ ਆਂਦੇ ਬੁੱਢੇ ਬਾਰੇ ਇਹ ਕੀ ਕਰਦੇ ਫਿਰਦੇ ਆ, ਫਿਰ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ।
ਉਹ ਕਹਿਣ
ਕਹੋ ਹਾਂ, ਜਦੋਂ ਸਾਨੂੰ ਕਿਰਦਾਰ ਹੀ ਇਦਾਂ ਦਾ ਮਿਲਿਆ ਵਾ ਤੇ ਅਸੀਂ ਉਹੀ ਉਤਰਨਾ ਪੂਰੇ ਚ ਕਿ ਨਹੀਂ?
ਆਹੋ, ਫਿਰ ਅਸੀਂ ਆਪ ਹੀ ਡਹਿ ਪੈਂਦੇ ਨੇ ਏਦਾਂ ਕਰਨ ਤੇ ਫਿਰ ਕਹਿੰਦੇ ਉਮਰ ਨਹੀਂ ਵੇਂਦੇ, ਉਹ ਆ ਜੇ ਆ ਬੜਾ ਕੁਛ।
ਹੂੰ। ਸੀਨ ਆ ਨਾਲੇ ਵੀਡੀਓ ਦਾ ਕੰਮ ਆ, ਇਹਦੇ ਚ ਉਮਰ ਵਾਲੀ ਕਿਹੜੀ ਗੱਲ ਆ।
ਆਹੋ, ਮੈਂ ਨਹੀਂ ਚੱਲ ਅੱਛਾ, ਉਧਰ ਹਰ ਇੱਕ ਬੰਦੇ ਨੂੰ ਟੈਨਸ਼ਨ ਆ, ਕਿਹਨੂੰ ਨਹੀਂ ਟੈਨਸ਼ਨ ਹੈਗੀ ਹੈ ਨਾ। ਚਲੋ ਟਾਈਮ ਪਾਸ ਹੋ ਜਾਂਦਾ, ਟੈਨਸ਼ਨ ਫ੍ਰੀ ਹੋ ਜਾਂਦਾ।
ਜ਼ਿੰਦਗੀ ਵਿੱਚ ਐਵੇਂ ਦਾ ਕੋਈ ਇਨਸਾਨ ਹੀ ਹੈ ਨਹੀਂ ਜਿਹਨੂੰ ਨਾ ਟੈਨਸ਼ਨ।
ਝੋਲਾ ਮੇਰਾ ਉਦੋਂ ਦਾ ਇਹੋ ਹੀ ਆ, ਝੋਲੇ ਦੇ ਕਿੰਨੇ ਸੀਤੇ ਮਨਪ੍ਰੀਤ, ਮੁੜ ਕੇ ਫੜਿਆ ਨਹੀਂ ਦੂਜਾ ਕੋਈ ਵੀ। ਉਧਰ ਵੇਖੋ ਹਾਂ, ਜਿਹੜੀ ਆ ਵੀ ਗਈ ਪਹਿਲਾਂ
ਪਰ ਆਹ ਸੋਹਣਾ ਲੱਗਣ ਦਿਆ, ਸੂਟ ਨਾਲ ਮੈਚਿੰਗ ਸੋਹਣਾ ਲੱਗਣ ਦਿਆ।
ਨੈਣੀ,
ਚੱਲ ਹਰਪ੍ਰੀਤ ਸਿੰਘ
ਨੈਣੀ ਆ ਗਈ ਨੈਣੀ।
ਤੂੰ ਤੇ ਅਰਜੁਨ ਨਾਲ ਸਲਾਹ ਕਰਨੀ ਆ ਵੀ ਅੰਕਲ ਨੂੰ ਕਹਿੰਦੇ ਆ ਉਹ ਲੈ ਕੇ ਆਓ ਕਿ ਨਹੀਂ ਉਹਦੀ ਰੇਤਾ ਹਨਾ, ਤੂੰ ਸੁਣਾ ਦੇਣ ਜਾਣਾ ਵਾ ਤੇ ਉਹਨੂੰ ਅੱਗੇ ਸੁਪਨਾ ਆਉਂਦਾ ਵਾ ਉਹ ਵਾਲਾ ਉਧਰ ਹੀ ਬਣਨਾ ਵਾ, ਬਾਅਦ ਵਿੱਚ ਤੇਰੇ ਉਹਨੇ ਏਦਾਂ ਹੱਥ ਫੜੇ ਹੋਣੇ ਆ ਹਨਾ, ਤੇ ਫੇਰ ਤੂੰ ਕਹਿਣਾ ਅੰਕਲ ਜੀ ਰੇਤਾ ਚਾਹੀਦੀ ਆ, ਫੇਰ ਉਹਨੇ ਅੱਗੋਂ
ਕਿੰਨੀ ਸਿਰਖੱਤੀ ਕਰਨੀ ਪੈਂਦੀ ਹੈ ਨਾ ਵੀਡੀਓ ਬਣਾਉਣ ਲਈ। ਮੁੜ ਕੇ ਵੇਖ ਕੇ ਨੁਕਸ ਵੀ ਨਹੀਂ ਬੜੇ ਕੱਢਦੇ ਤੇ ਪਿਆਰ ਵੀ ਬੜਾ ਦਿੰਦੇ ਆ।
ਬਹੁਤ। ਜਿੱਦਣ ਸਾਡੇ ਘਰ ਵੀਡੀਓ ਬਣਾਉਣ ਗਏ ਤੁਹਾਡੀ ਬੀਜੀ ਆਂਦੀ ਆਂਦੀ ਹਾਏ ਇੰਨਾ ਚਿਰ ਲੱਗਦਾ ਵਾ। ਤੇ ਮੈਂ ਕਿਹਾ ਇੰਨਾ ਹੀ ਲੱਗਦਾ ਹੀ, ਤੁਸੀਂ ਕਹਿ ਦਿੰਦੇ ਹਨੇਰਾ ਕਰ ਲਿਆ ਅੱਜ, ਹਨੇਰਾ ਕਰ ਲਿਆ।
ਹਾਂ।
ਮੈਂ ਕਿਹਾ ਇਦਾਂ ਹਨੇਰਾ ਹੋ ਜਾਂਦਾ ਹੀ ਫਿਰ ਜਦੋਂ ਟਾਈਮ ਤੇ ਲੱਗਦਾ ਹੀ ਹੈ ਨਾ।
ਹਾਂ।
ਹੁਣ ਕਿੰਨਾ ਚਿਰ ਹੋ ਗਿਆ, ਪੌਣਾ
ਇੱਥੇ ਆ,
ਕਦੋਂ ਦੇ ਆਏ ਆਪਾਂ?
ਘੰਟਾ ਹੋ ਚੱਲਿਆ ਉਹ ਘੁੰਮਣ ਵਾਲੇ ਸੀਨ ਤੋਂ ਹੀ।
ਇੱਥੇ
3:30 ਵਜੇ ਦੇ ਆਏ ਆ ਤੇ ਟਾਈਮ ਪਤਾ ਨਹੀਂ ਕਿੰਨਾ ਹੋ ਗਿਆ ਹੋਣਾ ਵਾ।
ਜੋਤੀ 2 ਵਜੇ ਦੀ ਆਈ ਆ, ਅਸੀਂ 2:30 ਵਜੇ ਦੇ।
ਮੈਂ ਆਪਣਾ ਕਦੋਂ ਦੀ ਆ ਤਾਂ ਸਭ ਤੋਂ ਪਹਿਲਾਂ ਦੀ ਆਈ ਆ।
ਉਹ ਤੋਂ ਪਹਿਲਾਂ ਵੀ ਸੀਨ ਇੱਕ ਦੋ ਹੋਏ, ਉਹ ਵੀ ਬੜਾ ਟਾਈਮ ਲੱਗਾ।
ਕਿੰਨੇ ਵਜੇ ਦੇ ਆਏ?
ਮੈਂ 1:45 ਦੀ,
ਹੁਣ ਜਿੱਦਾਂ
ਹੂੰ।
ਸੁੰਦਰ।
1:45 ਵਜੇ ਦੀ ਆਈ ਮੈਂ।
ਆਪਾਂ 2:30 ਵਜੇ ਦੇ ਆਏ।
ਅੱਛਾ,
ਅਸੀਂ ਫਿਰ ਅੱਜ ਸ਼ਰਾਰਤ ਕਰਨ ਲੱਗ ਪਏ।
ਹੁਣ ਇਹੋ ਸੀਨ ਨੂੰ ਹੀ ਹਾਸਾ ਨਿਕਲ ਆਉਣ ਡਿਆ ਤੇ ਕਿੰਨਾ ਚਿਰ ਹੋ ਗਿਆ, ਕੋਈ ਇੰਨੀ ਵਾਰ ਘੁੰਮਣ ਡਏ।
ਤਾਂ ਮੰਗਾ ਲੈਣੀ ਵਧੀਆ ਥੋੜੀ ਆ।
ਭਾਜੀ, ਤੁਸੀਂ ਭੂਮੀ ਆਮਲੇ ਇਕੱਠੇ ਕਰ ਲੈਣੇ ਹੁਣ।
ਤੂੰ ਕਹੀਂ ਅੰਕਲ ਤੇ ਅੱਜ ਪਤਾ ਨੀ ਕਿੰਨੀ ਜਾਣ ਦੀਆਂ ਟੌਰਾਂ ਕੱਢਣ।
ਮੈਂ ਬਹੁਤ ਨਹੀਂ ਕੀਤਾ ਨਹੀਂ। ਨਹੀਂ ਨਹੀਂ, ਅੰਕਲ ਪਤਾ ਨਹੀਂ ਕਿਹੜੀ ਦੁਨੀਆ 'ਚ ਖੁੱਭਿਆ ਅੱਜ, ਰੰਗਲੀ ਦੁਨੀਆ 'ਚ ਹੀ ਵੜਿਆ ਅੰਕਲ ਤੇ ਅੱਜ ਦੰਗਲੀ ਦੁਨੀਆ 'ਚ ਹੀ ਵੜਿਆ ਬਸ।
ਆਹੋ।
ਜਦੋਂ ਆ ਜਾਊਗੀ ਨਾ ਤੇਰੀ ਆਂਟੀ, ਫੇਰ ਤੇ ਮੈਨੂੰ ਵੀ ਫਿਕਰ ਕੋਈ ਨਹੀਂ, ਤੁਹਾਨੂੰ ਚਾਹ ਛੱਡ ਕੇ ਰੋਟੀਆਂ ਵੀ ਨਾਲ ਹੀ ਪਕਾ ਕੇ ਦਿਆ ਕਰਨੀਆਂ ਵਾ।
ਤੂੰ ਹੁਣ ਏਦਾਂ ਰੱਖਿਆ ਜੇ ਮੈਂ ਹੀ ਬੋਂਦਲ ਗਿਆ ਤੇ ਤੂੰ ਕਹਿ ਕੱਲਾ
ਬੜੇ ਐਕਸਪੀਰੀਅੰਸ ਦੇਂਦੀ ਆ।
ਅੰਕਲ ਤੂੰ ਕਾਹਦਾ ਬੋਂਦਲ ਗਿਆ, ਬੋਂਦਲ ਤੇ ਮੈਨੂੰ
ਬੌਂਦਲ ਤੇ ਮੈਂ ਗਿਆ ਵਾਂ, ਮੈਨੂੰ ਤੇ ਚੱਕਰ ਆਉਣ ਲੱਗ ਪਏ ਆ।
ਆਹੋ ਜਿਹਨੂੰ ਤੂੰ ਕਰਦੀ।
ਤੂੰ ਆਖੀ ਅੰਕਲ ਬੌਂਦਲ ਤੇ ਮੈਂ ਗਿਆ, ਮੈਨੂੰ ਤੇ ਚੱਕਰ ਆਉਣ ਲੱਗ ਪਏ ਆ। ਰੇਤਾ ਲਿਆਣ ਕੇ ਦੇਣੀ ਆ ਦੋ, ਨਹੀਂ ਤਾਂ ਮੇਰੇ ਕੋ ਨਹੀਂ ਆ ਪਖੰਡ ਹੁੰਦੇ। ਅਸੀਂ ਨਹੀਂ ਕੰਮ ਕਰਨਾ ਤੁਹਾਡੇ, ਤੁਹਾਡੇ ਲੱਛਣ ਹੀ ਬੜੇ ਮਾੜੇ ਆ।
ਤੁਹਾਡੇ ਤੇ ਲੱਛਣ ਹੀ ਬੜੇ ਮਾੜੇ ਆ।
ਅੰਕਲ ਤੂੰ ਕਾਹਦਾ ਬੌਂਦਲ ਗਿਆ? ਬੌਂਦਲ ਤੇ ਮੈਂ ਗਿਆ ਵਾਂ, ਰੇਤਾ ਲਿਆਣ ਕੇ।
ਲੁੱਚੇ ਕੰਮ ਕਰਨ ਡਿਆ ਤੂੰ ਤੇ ਕਹਿ।
ਤੇ ਚੱਲ
ਤੂੰ ਬੋਲਣਾ
ਤੇ ਤਾਂ
ਨਹੀਂ, ਮੈਂ ਨਹੀਂ ਬੋਲਣਾ, ਮੈਂ ਤੇਰੇ ਤੋਂ ਸਟਾਰਟ ਆ।
ਨਹੀਂ, ਇਹਨਾਂ ਨੇ।
ਮੈਂ ਤਾਂ ਆਖਿਆ ਵੀ ਮੈਂ ਬੌਂਦਲ ਗਿਆ, ਤੂੰ ਹੁਣ ਕਹਿਣਾ ਅੰਕਲ ਜੀ ਤੁਸੀਂ ਕਾਹਦੇ ਬੌਂਦਲ ਗਏ?
ਉਹਨੇ ਆਂਦੇ ਏਦਾਂ ਕਹਿਣਾ ਮੈਂ ਤੇ ਬੋਂਦਲ ਗਿਆ ਤੇ ਆਹ ਏਦਾਂ ਹੱਥ ਮਾਰ ਕੇ ਕਹੀਂ, ਹੱਥ ਮਾਰ ਮਾਰ ਕੇ ਕਹੀਂ ਤੁਸੀਂ ਬੋਂਦਲ ਤੇ ਤੁਸੀਂ ਅੰਕਲ ਤੂੰ ਕਾਹਦੇ ਬੋਂਦਲ
ਬੌਂਦਲ ਤੇ ਮੈਂ ਗਿਆ ਵਾਂ, ਤੁਸੀਂ ਤਾਂ ਮੈਨੂੰ ਚੱਕਰ ਲਿਆਤੇ ਆ। ਅੰਕਲ ਜੀ ਤੁਸੀਂ ਕਾਹਦੇ ਬੌਂਦਲ ਗਏ? ਇਦਾਂ ਕਹਿਣਾ, ਅੰਕਲ ਜੀ ਤੁਸੀਂ ਕਾਹਦੇ ਬੌਂਦਲ ਗਏ ਆ? ਬੌਂਦਲ ਤੇ ਮੈਂ ਗਿਆ, ਚੱਕਰ ਮੈਨੂੰ ਆ ਗਏ ਆ।
ਤੁਸੀਂ ਕਾਹਦੇ ਬੋਂਦਲ ਗਏ? ਬੋਂਦਲ ਤਾਂ ਮੈਂ ਗਿਆ, ਚੱਕਰ ਤੁਸੀਂ ਮੈਨੂੰ ਲਿਆ ਦੇ।
ਓ ਯਾਰ ਇੱਥੇ ਮੈਂ ਨੈਣੀ ਦੀ ਭੂਆ ਆਈ ਸੀ, ਤੂੰ ਮੈਨੂੰ ਆਖੀ ਜਾਣਾ ਨਹੀਂ ਆਈ।
ਕੋਈ ਨਹੀਂ ਆਇਆ, ਮੈਂ ਰੇਤਾ ਦਾ ਕਹਿਣ ਆਇਆ, ਮੰਗਾ ਲਓ, ਕੰਮ ਨਿਬੇੜੀਏ। ਤੁਸੀਂ ਤਾਂ ਸੁਪਨੇ ਹੀ ਹੋਰ ਲਈ ਜਾਂਦੇ, ਹੋਰ ਹੀ ਕੁਛ ਕਰੀ ਜਾਂਦੇ।
ਰੇਤਾ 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 ਯਾਰ। ਚੱਲ ਅੱਛਾ ਕੋਈ ਨਹੀਂ, ਮੰਗਾ ਦਿੰਨੇ ਆ, ਮੰਗਾ ਦਿੰਨੇ ਆ, ਕੋਈ ਨਹੀਂ।
ਇੰਨੇ ਨਹੀਂ ਸੁਪਨੇ ਲਈਦੇ।
ਸੁਪਨੇ ਲਵਾਂਗੇ ਤੇ ਤਾਂ ਹੀ ਸੁਪਨਿਆਂ ਦਾ ਘਰ ਸਜੂਗਾ ਏ।
ਉਹ ਪਹਿਲਾਂ ਸੱਜ ਲਈਏ, ਬਾਅਦ ਚ ਹੀ ਸੁਪਨੇ ਲਵਾਂਗੇ।
ਚੱਲ ਅੱਛਾ ਕੋਈ ਨਹੀਂ, ਨਾਲੋਂ ਨਾਲ ਹੀ ਸਜਾ ਦੇਣਾ ਜੇ ਮਾਲਕ ਨੇ ਕਿਰਪਾ ਕਰਤੀ ਨਾ ਤੇ ਇੱਥੇ ਛਣ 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 ਕਰਦੀ ਆਊਗੀ, ਵੇਖ ਫਿਕਰ ਨਾ ਕਰ, ਤੇਰੇ ਹੁੰਦਿਆਂ ਹੀ ਆਊਗੀ।
ਹਾਂ, ਅੱਲਾ ਬਾਅਦ ਇਹਨੂੰ ਸਜਾ ਲਈਏ। ਬਸ ਸਮਾਨ ਮੰਗਾ।
ਮੰਗਾ ਦਿੰਦਾ ਮੈਂ ਸਮਾਨ, ਮੰਗਾ ਦਿੰਦਾ ਯਾਰ ਗੁਰੂਆ।
1 2 3 ਸਟਾਰਟ।
ਹਾਏ ਨੀ ਐਵੇਂ ਕੁੜਤੀ।
ਰਿਸ਼ਤਾ ਹੀ ਮੁੰਡੇ ਨੂੰ ਕਰਨਾ।
ਸਵਾਹ ਕਰਨਾ ਮਸ਼ੀਨ ਤੁਸੀਂ।
ਸਹੀ ਗੱਲ ਹੈ ਭਾਈ, ਅੱਜ ਸੀਨ
ਹਾਂਜੀ, ਅੱਜ ਨਹੀਂ ਸੀਨ ਕਰਨ ਦੇ, ਕਦੋਂ ਦੇ ਆ ਕੇ ਬੈਠੀਆਂ ਆਪਾਂ। 3:30 ਵਜੇ ਦੇ ਆ ਕੇ ਬੈਠੀ, 2:30 ਵਜੇ ਦੇ ਤੇ 5 ਵੱਜ ਗਏ।
ਕਹਿੰਦੀ ਸੀਨ ਵੀ ਕਰਨਾ, ਹੱਸੀ ਵੀ ਆਉਂਦੀ ਹੈ।
ਸੀਨ ਕਰ।
ਦੋਹਰੇ ਕਰੋ ਹੁਣ।
ਉਹਨੇ ਆਪੇ ਕੱਟ ਦੇਣਾ, ਰਹਿਣ ਦੇ।
ਚਲੋ।
ਸਪੇਸ ਫੁੱਲ ਹੋਈ ਜਾਣੀ ਆ।
ਹਾਏ, ਤੇ ਐਵੇਂ ਭੜਕੀ ਜਾਂਦਾ, ਰਿਸ਼ਤਾ ਹੀ ਮੁੰਡੇ ਨੂੰ ਕਰਨਾ ਤੇ ਇਹਨੂੰ ਕਿੱਦਾਂ ਸਾਹ ਚੜਿਆ ਵਾ ਮੈਨੀ।
ਇਹਨੇ ਪੱਕਾ ਅਮਨ ਨੂੰ ਵੇਖਣ ਦੇ ਆ, ਉਹਨੇ ਜ਼ਿਆਦਾ ਖਾਧਾ ਅੱਜ।
ਹਾਏ, ਅਸੀਂ ਕਿਉਂ ਨਹੀਂ ਮਾਰ ਦਿੱਤੀ ਉਹ?
ਤੁਸੀਂ ਕਿਹੜਾ ਵਿਆਹ ਕੀਤਾ ਆ, ਮਾਰ ਕੇ ਗਾਂਹ ਜਾਣੇ।
ਸਹੀ ਗੱਲ ਆ। ਪਰ ਇਹ ਤੇ ਬੜੇ ਆਪਣੇ ਆਪ ਬਣੇ ਫਿਰਦੇ ਆ ਨਾ, ਵੇਖ ਕਿੱਡੀ ਛੇਤੀ ਭੱਜ ਗਿਆ ਸੱਦਣ ਵਾਸਤੇ।
ਪਤਾ ਨੀ ਕਿੰਨਾ ਕੁ ਉਹਨੂੰ ਚਾਅ ਆ ਵਿਆਹ।
ਇਹੋ ਤੇ ਗੱਲ ਵਾ। ਇੰਨਾ ਨੀ ਪਤਾ ਵੀ ਕੀ ਇਹਨਾਂ ਦਾ ਹਾਲ ਆ।
ਹੁਣ ਮਾਮੇ ਦਾ ਉੱਥੋਂ ਭੱਜੇ ਆਉਂਦੇ ਦਾ ਕਰਨਾ।
ਦੇ ਸਿਰ ਤੋਂ ਭਾਬੀ ਤੇਰੀ ਵਾਰੂ ਪਾਣੀ ਵੇ ਲਗਾ ਆ ਗਿਆ।
ਸਰਦਾਰਾ, ਜਿੱਦਾਂ ਤੂੰ ਭੱਜਾ ਆਉਣ ਡਿਆ ਸੀਗਾ ਨਾ, ਏਦਾਂ ਲੱਤ ਲੁੱਤ ਵੀ ਟੁੱਟ ਜਾਂਦੀ।
ਅੱਜ ਹੋ ਗਿਆ ਸੀਨ।
ਤੁਹਾਡੀ ਦਾ ਨਹੀਂ।
ਅੱਜ ਆਪਾਂ ਇੱਥੇ ਹੀ ਰਹਿਣਾ ਵਾ।
ਮੋਟੋ ਸੀਨ ਕਰ।
ਅੱਜ ਆਪਾਂ ਇੱਥੇ ਰਹਿਣਾ, ਜਾਂ ਤੇ ਸਾਨੂੰ ਬਾਬੇ ਨੰਦੇ ਦੇ ਮੇਲੇ ਖੜੋਗੇ ਜਾਂ ਇੱਥੇ ਰਵਾਂਗੇ।
ਜਿੱਦਾਂ ਸਰਦਾਰਾ ਤੁਸੀਂ ਭੱਜੇ ਆਉਂਦੇ ਸੀਗੇ ਨਾ, ਏਦਾਂ ਸੱਟ ਲੱਗ ਜਾਂਦੀ।
ਪੁੱਤ ਮੈਨੇ ਮੈਨੂੰ ਚਾਅ ਹੀ ਬੜਾ ਤੇ ਮੇਰਾ ਭਤੀਆ ਵਿਆਹ ਚੱਲਿਆ।
ਲੱਤ ਬਾਂਹ ਟੁੱਟ ਗਈ ਤੇ ਵਿਆਹ ਵਿੱਚੇ ਰਹਿ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਸ਼ੁਭ ਸ਼ੁਭ ਬੋਲੀਦਾ ਪੁੱਤ, ਸ਼ੁਭ ਸ਼ੁਭ ਬੋਲੀਦਾ।
ਬਾਨੀ ਵੀ ਨਹੀਂ ਗਿਆ ਇਹ ਉਮਰੇ ਮੁੜ ਕੇ।
ਲੱਤ ਹੋਰ ਕੀ।
ਫੋਨ ਆਉਂਦਿਆ ਜੀ ਤੁਹਾਡਾ, ਹਰਜੀਤ ਪੰਨੂ।
ਚਲੋ ਵੇਖੋ ਮਾੜਾ
ਹਰਜੀਤ।
ਮਾਤਾ ਬੀਜੀ ਇਹ ਸੀਨ ਕਰਨ ਦੀ।
ਕੌਣ ਹਰਜੀਤ ਪੰਨੂ?
ਚੁੱਕ ਲੈ, ਚੁੱਕ ਲੈ, ਉਹਨਾਂ ਕਹੇ ਸੀਨ ਹੋਣ ਡਿਆ।
ਮੁੰਡੇ ਦਾ ਹੀ ਆ, ਚੁੱਕ ਲੈ।
ਨਹੀਂ ਵੇਖਣਾ ਤੁਸੀਂ ਵੀ ਇੱਧਰ ਵੇਖਣਾ, ਇੱਧਰ ਮਨਪ੍ਰੀਤ ਨੇ ਇੱਧਰ ਇੱਧਰ ਵੇਖਣਾ। ਮੈਂ ਕਹੂੰਗਾ ਇੱਧਰ ਮੈਂ ਵੇਖਣਾ ਤੇ ਵੀ ਇੱਧਰੋਂ ਆਉਣਾ ਉਹਨੇ, ਮੁੜ ਕੇ ਫਿਰ ਕਹਿਣਾ ਉਹ ਲੈ ਇੱਧਰੋਂ ਆ ਗਈ।
ਇਹ ਇਧਰੋਂ ਆ ਜਾਂਦਾ।
1 2 3 ਸਟਾਰਟ।
ਆਇਆ ਨੀ ਸਰਦਾਰਾ ਜੀ।
ਲੈ ਉਹ ਆ ਗਈ। ਮੈਂ ਇੱਧਰ ਵੇਖਣਾ ਆਂਦੀ ਆਉਣਾ, ਉਹ ਆਂਦੀ ਆਇਆ। ਆ ਜਾ, ਆ ਜਾ।
ਸਰਦਾਰਾ, ਅੱਜ ਕੋ ਵੱਖਰਾ ਹੀ ਖਾਦਾ ਲੱਗਦਾ ਤੁਸੀਂ।
ਨਹੀਂ ਨਹੀਂ, ਖਾਦਾ ਖੂਦਾ ਨਹੀਂ ਮੈਂ ਕੁਛ ਵੀ, ਇਹ ਚਾਹ ਹੀ ਵੱਖਰਾ ਵਾ। ਆ ਜਾ ਮੰਨਿਆ, ਆ ਜਾ। ਤੂੰ ਬਾਰੇ ਪੈਰੀ ਹੱਥ ਲਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਬਸ, ਜਿੰਦਾ ਰਹੋ, ਜਿੰਦਾ ਰਹੋ।
ਉਹ ਪੈਰੀ ਡਿੱਗ ਪਈਦਾ ਹੁੰਦਾ।
ਉਹ ਜਿੰਦਾ ਰਹੋ, ਜਿੰਦਾ।
ਆ ਜਾ।
ਕੀ ਗੱਲ ਕਰਨੀ ਮੇਰੇ ਨਾਲ?
ਕਰੋ ਗੱਲ ਜਿਹੜੀ ਕਰਨੀ ਹੁਣ।
ਸਰਦਾਰਾ, ਗੱਲ ਆ ਉਹੀ ਕਿ ਤੁਸੀਂ ਆਪਣੇ ਰੀਤੀ ਰਿਵਾਜਾਂ ਦੇ ਅਨੁਸਾਰ ਚੱਲਣਾ ਕਿ ਸਾਡਿਆਂ ਦੇ?
ਤੇ ਹੁਣ ਤਾਂ ਤੁਹਾਡੇ ਰੀਤੀ ਰਿਵਾਜਾਂ ਦੇ ਮੁਤਾਬਕ ਹੀ ਸਾਨੂੰ ਚੱਲਣਾ ਪੈਣਾ, ਜੋ ਤੁਸੀਂ ਆਖੋਗੇ ਉਹੀ ਹੋਣਾ।
ਮੈਂ ਕਿਹਾ ਇਹ ਨਾ ਹੋਵੇ ਵੀ ਤੁਸੀਂ ਜਿੱਦਾਂ ਅਸੀਂ ਪਿੰਡ 'ਚ ਵੇਖਿਆ ਸੀਗਾ, ਤੁਹਾਡੇ ਤੇ ਜੰਜ ਚੜ੍ਹਦੀ ਆ, ਬੜੇ ਜਾਣੇ ਜਾਂਦੇ ਆ, ਤੇ ਅਸੀਂ ਏਡੇ ਜੋਗੇ ਹੈ ਨਹੀਂ, ਤੇ ਅਸੀਂ ਕਰਨਾ ਜੇ ਲਿਖਤੀ ਵਿਆਹ।
ਅੱਛਾ,
ਕਿਉਂਕਿ ਕੱਲ ਨੂੰ ਇਹਦੀਆਂ ਭਾਬੀਆਂ ਦਾ ਪਤਾ ਨਹੀਂ, ਉਹ ਤਾਂ ਘਰੋਂ ਉਦਾਂ ਹੀ ਭਜਾ ਦਿੰਦੀਆਂ। ਤੇ ਅਸੀਂ ਹੁਣ
ਜੋ ਮਰਜ਼ੀ ਲਿਖਾ ਲਓ ਮੇਰੇ ਕੋਲ, ਕੀ ਲਿਖਾਉਣਾ ਵਾ?
ਬਸ ਵਿਆਹ ਹੀ ਕਰਨਾ ਆ।
ਓਏ ਲਿਖਤੀ ਰੂਪ 'ਚ ਕਰਦੇ ਹੁੰਦੇ, ਆਂਦੇ ਵੀ ਅਸੀਂ ਲਿਖਤੀ ਰੂਪ 'ਚ ਕਰਦੇ ਆਂ ਤੇ ਕਾਗਜ਼ੀ ਵਿਆਹ ਕਰਨਾ ਇਹਨਾਂ ਨੇ, ਤੇ ਕਾਗਜ਼ੀ ਕਰਦੇ ਨੇ, ਸਾਨੂੰ ਕੀ ਉੱਥੇ।
ਕਾਗਜ਼ੀ ਵਿਆਹ ਕਰਨਾ ਵਾ। ਗੁਰਦੁਆਰਾ ਸਾਹਿਬ ਨਹੀਂ ਜਾਣਾ, ਫੇਰੇ ਘੁੰਮਣ ਵਾਲੇ ਨਹੀਂ ਕਰਨੇ।
ਤੇ ਵਹੁਟੀ ਤੇ ਮੇਰੀ ਬਣਨੀ, ਕਾਗਜ਼ ਨਾਲ ਤਾਂ ਮੈਂ ਕਰ ਲੂੰ।
ਉਹ ਲਿਖਤੀ ਰੂਪ 'ਚ ਲੈਣਾ ਵਾ ਵੀ ਅੱਜ ਤੋਂ ਤੇਰੀ ਘਰ ਵਾਲੀ ਆਏ ਤੇ ਤੇਰੇ ਘਰ ਦੇ ਉੱਤੇ ਜ਼ਮੀਨ ਜਾਇਦਾਦ ਤੇ ਹੱਕਦਾਰ ਇਹ ਹੋਊਗੀ।
ਹੱਸੀ ਜਾਂਦੇ ਈ।
ਬਹੁਤ ਆਉਣੀ।